ਹਾਂਜੀ, ਸਤਿ ਸ਼੍ਰੀ ਅਕਾਲ ਜੀ। ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਜੀ ਲਾਈਨਿੰਗ ਵਾਲੇ ਕਮੀਜ਼ ਦੀ ਕਟਿੰਗ ਕਰਕੇ ਤੁਹਾਨੂੰ ਦੱਸਾਂਗੇ ਵੀ ਕਿੱਦਾਂ ਆਪਾਂ ਕਮੀਜ਼ ਦੀ ਕਟਿੰਗ ਕਰਨੀ ਆ, ਕਿੱਦਾਂ ਆਪਾਂ ਲਾਈਨਿੰਗ ਜੋੜਨੀ ਆ। ਦੇਖੋ ਜੀ, ਆਹ ਕੱਪੜਾ ਗਾ, ਆਹ ਦੇਖੋ, ਇਸ ਤਰ੍ਹਾਂ ਆਪਾਂ ਕੱਪੜੇ ਨੂੰ ਵਿਛਾਉਣੇ ਹੁੰਨੇ ਆ, ਯਾਨੀ ਕਿ ਰੱਖਦੇ ਹੁੰਨੇ ਆ। ਦੇਖੋ, ਇਹਦਾ ਜਿਹੜਾ ਫਰੰਟ ਵਾਲਾ ਪੱਲਾ ਗਾ, ਉਹ ਰੈਡੀ ਹੈ ਤੇ ਆਪਾਂ ਨੂੰ ਤਰਪਾਈ ਕਰਨ ਦੀ ਜ਼ਰੂਰਤ ਨਹੀਂ। ਆਪਾਂ ਪਿਛਲੇ ਪੱਲੇ ਤੇ ਤਰਪਾਈ ਕਰਨੀ ਹੈਗੀ। ਆਪਾਂ 3 ਇੰਚ, ਦੇਖੋ, 3 ਇੰਚ ਪਿਛਲਾ ਪੱਲਾ ਆਪਾਂ ਡਾਊਨ ਕਰਕੇ ਰੱਖਿਆ ਆ, 3 ਇੰਚ ਉੱਚਾ ਰੱਖਿਆ ਗਾ। ਜੇ ਨਾ ਆਹ ਵਾਲੀ ਜਿਹੜਾ ਵਰਕ ਹੋਇਆ ਹੋਇਆ, ਜੇ ਇਹ ਨੈਕ ਤੇ ਵਰਕ ਹੁੰਦਾ ਜਾਂ ਜਿਹੜਾ ਇਹ ਫੁੱਲ ਬਣਿਆ ਹੋਇਆ ਇਹ ਸੈਂਟਰ 'ਚ ਹੁੰਦਾ, ਫੇਰ ਆਪਾਂ ਫਰੰਟ ਵਾਲੇ ਪੱਲੇ ਦੀ ਕਟਿੰਗ ਅਲੱਗ ਕਰਨੀ ਆ। ਕਟਿੰਗ ਅਲੱਗ ਕਰਕੇ ਆਪਾਂ ਬੈਕ ਪੱਲੇ ਤੇ ਰੱਖ ਕੇ ਕਟਿੰਗ ਕਰਾਂਗੇ। ਹੁਣ ਆਪਾਂ ਜੀ ਇਕੱਠੀ ਹੋਈ ਕਟਿੰਗ ਕਰਨੀ ਆ। ਕਟਿੰਗ ਇਕੱਠੀ ਕਿਉਂ ਕਰਨੀ ਆ? ਦੇਖੋ ਜੀ, ਆਹ ਦੇਖੋ, ਜਿਹੜਾ ਨਾ ਆਹ ਵਾਲਾ ਫੁੱਲ ਆਗਾ, ਜੇ ਆਪਾਂ ਨਾ ਇੱਥੋਂ ਮਤਲਬ ਕਿ ਇਹਦੀ ਕਟਿੰਗ ਇੱਥੋਂ ਕਰਾਂਗੇ ਤਾਂ ਜਿਹੜਾ ਆਹ ਫੁੱਲ ਹੈ ਇਹਨੇ ਅੱਧੇ ਨੇ ਫਿਟਿੰਗ ਵਾਲੀ ਸਿਲਾਈ ਦੇ ਵਿੱਚ ਨਿਕਲ ਜਾਣਾਗਾ। ਆਪਾਂ ਇਹਨੂੰ ਫਿਟਿੰਗ ਵਾਲੀ ਕਮਰ ਕੋਲੇ ਇਹਨੇ ਇਦਾਂ ਚਲੇ ਜਾਣਾ। ਆਪਾਂ ਇਹਨੂੰ ਫਿਟਿੰਗ ਵਾਲੀ ਸਿਲਾਈ 'ਚ ਨਹੀਂ ਲੈ ਕੇ ਆਉਣਾ, ਆਪਾਂ ਇਹਨੂੰ ਕਮੀਜ਼ ਦੇ ਵਿੱਚ ਲੈ ਕੇ ਆਉਣਾ। ਦੇਖੋ, ਆਹ ਹੈਗਾ 2 ਇੰਚ ਕੱਪੜਾ ਇਹ ਤੋਂ ਇੱਧਰ, ਠੀਕ ਆ ਜੀ। ਇਹ ਆਪਣਾ ਆ ਜਾਣਾ ਤਰਪਾਈ 'ਚ, ਠੀਕ ਆ ਜੀ। ਤੇ ਆਪਾਂ ਨਾ ਇਹਨਾਂ ਦੀ ਹਿੱਪ ਹੈਗੀ ਹੈਗੀ, ਜਿਹੜੀ ਚੀਜ਼ ਜ਼ਿਆਦਾ ਹੁੰਦੀ ਆ, ਜਿੱਦਾਂ ਕਮਰ, ਹਿੱਪ ਤੇ Breast, ਉਹਦੇ ਅਕੋਰਡਿੰਗ ਆਪਾਂ ਕਮੀਜ਼ ਦੀ ਚੌੜਾਈ ਰੱਖਣੀ ਹੁੰਦੀ ਆ। ਇਹਨਾਂ ਦੀ ਹਿੱਪ ਹੈਗੀ ਹੈਗੀ 20 ਇੰਚ, ਬਾਕੀ ਸਾਰਾ ਇੱਕ ਘੇਰਾ ਤੇ Breast ਹੈਗੀ ਆ 19। ਆਪਾਂ 20 ਦੇ ਅਕੋਰਡਿੰਗ ਰੱਖਣਾ, ਆਪਾਂ 24 ਇੰਚ ਤੇ ਨਿਸ਼ਾਨ ਲਾਵਾਂਗੇ। 2-2 ਇੰਚ ਆ ਜਿਹੜਾ ਆਪਾਂ ਖਾਲੀ ਛੱਡਿਆ ਨੇ ਤਾਂ ਤਰਪਾਈ 'ਚ ਚਲੇ ਜਾਣਾਗਾ। 24 ਇੰਚ ਇੱਕ ਨਿਸ਼ਾਨ ਆਪਾਂ 24 ਦਾ ਸੈਂਟਰ 'ਚ ਲਾਵਾਂਗੇ। ਕਟਿੰਗ ਕਰਨ ਤੋਂ ਪਹਿਲਾਂ ਆਪਾਂ ਕਢਾਈ ਦਾ ਅੰਦਾਜ਼ਾ ਜ਼ਰੂਰ ਲਾਉਣਾ ਹੁੰਦਾ। ਦੇਖੋ, ਜਿਹੜਾ ਆ ਫੁੱਲ ਆ ਹੁਣ ਇਹ ਸੈਂਟਰ 'ਚ ਆ ਜਾਊਗਾ। ਦੇਖੋ, ਇਹਨਾਂ ਦੀ ਕਮੀਜ਼ ਦੀ ਲੈਂਥ ਹੈਗੀ ਹੈ ਜੀ 43 ਇੰਚ ਤਿਆਰ, 43, 43 ਚ ਆਪਾਂ ਆ ਦੇਖੋ ਐਕਸਟਰਾ ਤਾਂ ਛੱਡਿਆ ਹੋਇਆ, ਆਪਾਂ 4 ਇੰਚ ਪਲੱਸ ਕਰਨਾ ਹੁੰਦਾ ਜੇ ਆ ਨਾ ਛੱਡਿਆ ਹੋਵੇ ਨਾਰਮਲ 'ਚ। ਹੁਣ ਆਪਾਂ ਦੇਖੋ 43 ਇੰਚ ਇਹਨਾਂ ਦੀ ਕਮੀਜ਼ ਤਿਆਰ ਆ, 1 ਇੰਚ ਆਪਾਂ ਐਕਸਟਰਾ ਕਟਿੰਗ ਕਰਨਾ ਸੀ ਕਾਟ ਪਾਉਣ ਵਾਸਤੇ ਤੇ ਸਿਲਾਈ ਵਾਸਤੇ। ਇਹ ਕੱਪੜਾ ਪ੍ਰੋਪਰ ਓਨਾ ਹੀ ਆ 44। ਆਪਾਂ 44 ਇੰਚ ਤੇ ਹੀ ਕਟਿੰਗ ਕਰਨੀ ਸੀ, ਆਪਾਂ ਸਾਰੇ ਦੀ ਕਟਿੰਗ ਕਰ ਲੈਣੀ ਆ। ਹੁਣ ਆਪਾਂ ਸਕੇਲ ਦੇ ਨਾਲ ਜਾਂ ਇੰਚੀ ਟੇਪ ਨਾਲ ਐਦਾਂ ਲਾਈਨ ਬਣਾ ਲੈਣੀ ਆ। ਆ ਲਓ ਜੀ, ਇਸ ਤਰ੍ਹਾਂ।
ਇਸ ਤਰ੍ਹਾਂ ਦੇਖੋ ਜੀ, ਆਪਣੀ ਕੁੜਤੀ ਦੀ ਲੰਬਾਈ ਤੇ ਚੌੜਾਈ ਲਾਉਣ ਦਾ ਇਹ ਤਰੀਕਾ ਹੁੰਦਾ, 4-4 ਇੰਚ ਐਕਸਟਰਾ ਕਟਿੰਗ ਕਰਨਾ। ਜੇ ਤੁਹਾਡੀ ਕੁੜਤੀ ਤੇ ਕਢਾਈ ਆ ਤਾਂ ਆਪਾਂ ਕਢਾਈ ਦੀ ਜ਼ਰੂਰ ਸੈਟਿੰਗ ਕਰਨੀ ਹੈਗੀ ਵੀ ਆਪਣੀ ਕਢਾਈ ਕਿੱਥੇ ਕੁ ਆਊਗੀ, ਵੀ ਕਿਤੇ ਆਪਣੀ ਕਢਾਈ ਕਮਰ ਵਾਲੀ ਸਿਲਾਈ ਦੇ ਵਿੱਚ ਤਾਂ ਨਹੀਂ ਜਾ ਰਹੀ। ਆ ਲਓ ਜੀ, ਆ ਹੋ ਗਈ ਆਪਣੀ ਕੁੜਤੀ ਦੀ ਕਟਿੰਗ। ਤੇ ਆ ਜਿਹੜਾ ਕੱਪੜਾ ਰਹਿ ਗਿਆ, ਇਹਦੀਆਂ ਕਰਾਂਗੇ ਆਪਾਂ ਬਾਹਾਂ ਦੀ ਕਟਿੰਗ, ਠੀਕ ਆ। ਨਾਰਮਲ ਕੁੜਤੀ, ਇਹ ਮੈਚਿੰਗ ਸੂਟ ਸੀਗਾ। ਨਾਰਮਲ ਸੂਟ 'ਚ ਜਿਹੜਾ ਸਾਈਡ ਤੋਂ ਕੱਪੜਾ ਲਹਿੰਦਾ ਹੁੰਦਾ, ਇਹਦੇ ਆਪਾਂ ਪਾਉਣੇ ਹੁੰਦੇ ਆ ਸਲਵਾਰ ਦੇ ਪੱਲੇ। ਆ ਦੇਖੋ ਜੀ, ਆਪਾਂ ਹੁਣ ਨਾ ਆਪਣੀ ਕੁੜਤੀ ਦਾ ਕੱਪੜਾ ਚੱਕ ਦੇਣਾ ਗਾ। ਕੁੜਤੀ ਦਾ ਕੱਪੜਾ ਚੱਕਣ ਤੋਂ ਬਾਅਦ ਜਿਹੜਾ ਨਾ ਲਾਈਨਿੰਗ ਦਾ ਕੱਪੜਾ, ਉਹ ਆਪਾਂ ਇਸ ਤਰ੍ਹਾਂ ਵਿਛਾ ਲੈਣਾ, ਦੋਵੇਂ ਪੱਲੇ ਇਕੱਠੇ ਕਰਕੇ ਇਸ ਤਰ੍ਹਾਂ। ਆਪਾਂ ਜਿਹੜੀ ਕਮੀਜ਼ ਤੇ ਲਾਈਨਿੰਗ ਲਾਉਣੇ ਹੁੰਦੇ ਆ ਨਾ, ਹਮੇਸ਼ਾ ਉਹ ਧੋ ਕੇ ਯੂਜ਼ ਕਰਨੀ ਹੈਗੀ। ਧੋਣ ਤੋਂ ਬਾਅਦ ਆਪਾਂ ਉਹਦੇ ਉੱਪਰ ਕਰ ਲੈਣੀ ਆ ਜੀ ਪ੍ਰੈਸ। ਪ੍ਰੈਸ ਕਰਕੇ ਕਈ ਵਾਰੀ ਨਾ ਲਾਈਨਿੰਗ 'ਚ ਕਾਣ ਪੈ ਜਾਂਦਾ ਹੁੰਦਾ, ਕਾਣ ਵਗੈਰਾ ਕੱਢ ਕੇ ਫੇਰ ਆਪਾਂ ਕਮੀਜ਼ ਤੇ ਲਾਉਣੀ ਹੈਗੀ। ਅੱਜ ਜਿੱਦਾਂ ਦੇਖੋ ਹੁਣ ਜਿਹੜਾ ਆਪਣੀ ਕੁੜਤੀ ਇਹਦੇ ਵਿੱਚ ਲੋਨ 'ਚ ਕਾਣ ਆਗਾ, ਦੇਖੋ ਜੀ ਇਸ ਤਰ੍ਹਾਂ। ਦੇਖੋ ਜੀ, ਆਪਾਂ ਕੱਪੜੇ ਨੂੰ ਇਦਾਂ ਦੋ ਤਹਿਆਂ ਦੇ ਵਿੱਚ ਵਿਛਾ ਲਿਆ ਲਾਈਨਿੰਗ ਵਾਲੇ ਨੂੰ। ਹੁਣ ਆਪਾਂ ਨਾ ਆਪਣੇ ਕਮੀਜ਼ ਦੇ ਪੱਲੇ ਨੂੰ ਆਪਾਂ ਉੱਪਰ ਰੱਖ ਲੈਣਾਗਾ ਲਾਈਨਿੰਗ ਵਾਲੇ ਕੱਪੜੇ ਦੇ ਉੱਪਰ। ਜਿਹੜੀ ਲਾਈਨਿੰਗ ਹੁੰਦੀ ਆ ਨਾ, ਇਹ ਆਪਣੀ ਜਿਹੜੀ ਤਰਪਾਈ ਹੁੰਦੀ ਹੈ ਤੋਂ 3-4 ਉਂਗਲਾਂ, ਜਾਣੀ 3 ਇੰਚ ਆਪਾਂ ਉੱਚੀ ਰੱਖਣੀ ਹੁੰਦੀ ਆ। ਆਪਾਂ ਦੇਖੋ ਇਸ ਤਰ੍ਹਾਂ ਫਰੰਟ ਵਾਲਾ ਪੱਲਾ ਓਨਾ ਨੀਵਾਂ ਰੱਖ ਲੈਣਾਗਾ। ਜੇ ਤੁਹਾਡਾ ਕਮੀਜ਼ 43 ਇੰਚ ਤਿਆਰ ਆ ਨਾ, ਤਾਂ ਤੁਸੀਂ ਲਾਈਨਿੰਗ ਦੀ 40 ਇੰਚ ਤੇ ਕਟਿੰਗ ਕਰਨੀ ਹੈਗੀ। ਆ ਦੇਖੋ ਜੀ, ਇਸ ਤਰ੍ਹਾਂ ਆਪਾਂ ਵਿਛਾ ਲੈਣੀ ਆ। ਇੱਥੋਂ ਬਿਲਕੁਲ ਜਿਹੜੀਆਂ ਆਪਣੀਆਂ ਕੰਨੀਆਂ ਨੇ, ਇਹ ਆਪਸ ਦੇ ਵਿੱਚ ਚੰਗੀ ਤਰ੍ਹਾਂ ਮਿਲੀਆਂ ਹੋਣੀਆਂ ਚਾਹੀਦੀਆਂ ਨੇ। ਲਾਈਨਿੰਗ ਹਲਕੀ ਜਿਹੀ ਵੱਧ ਕੱਟੀ ਜਾਵੇ ਤਾਂ ਕੋਈ ਪ੍ਰੋਬਲਮ ਨਹੀਂ ਹੁੰਦੀ। ਜੇ ਲਾਈਨਿੰਗ ਹਲਕੀ ਜਿਹੀ ਵੀ ਘੱਟ ਕੱਟੀ ਜਾਵੇ ਨਾ, ਤਾਂ ਆਪਣੀ ਸੂਟ ਦੇ ਵਿੱਚ ਖਿੱਚ ਪੈਣ ਲੱਗ ਜਾਂਦੀ ਆ। ਆ ਲਓ ਜੀ, ਦੇਖੋ ਆਪਾਂ ਲਾਈਨਿੰਗ ਵਿਛਾ ਲਈ। ਹੁਣ ਮੇਰੀਆਂ ਨਾ ਕਈ ਭੈਣਾਂ ਦੇ ਮੈਸੇਜ ਆਉਂਦੇ ਆ, ਦੀਦੀ ਆਪਾਂ ਨੂੰ ਲਾਈਨਿੰਗ ਕਿੰਨੀ ਵੱਧ ਰੱਖਣੀ ਚਾਹੀਦੀ ਆ? ਦੇਖੋ ਜੀ, ਮੈਂ ਕੋਈ ਅੱਧਾ ਇੰਚ, ਕੋਈ 1 ਇੰਚ ਲਾਈਨਿੰਗ ਵੱਧ ਨਹੀਂ ਕੱਟਦੀ। ਲਾਈਨਿੰਗ ਧੋ ਕੇ ਯੂਜ਼ ਕਰਦੇ ਆ ਤਾਂ ਲਾਈਨਿੰਗ ਆਪਣੀ ਸੁੰਗੜਦੀ ਨਹੀਂ ਹੈਗੀ ਲਾਉਣ ਤੋਂ ਬਾਅਦ। ਦੇਖੋ, ਜਦੋਂ ਆਪਾਂ ਕਟਿੰਗ ਕਰਨੀ ਆ ਨਾ, ਇਹਦੇ ਬਰਾਬਰ ਨਹੀਂ ਮੈਂ ਕੈਂਚੀ ਰੱਖਦੀ। ਆਹ ਵਾਲਾ ਜਿਹੜਾ ਕੱਪੜਾ, ਠੀਕ ਆ ਜੀ, ਆਹ ਵਾਲੇ ਕੱਪੜੇ ਦੇ ਇੱਕ ਤਾਂ ਆਪਾਂ ਬਰਾਬਰ ਰੱਖ ਕੇ ਕਟਿੰਗ ਕਰਦੇ ਹੁੰਨੇ ਆ। ਬਸ ਇੱਥੋਂ ਹਲਕਾ ਜਿਹਾ ਇੱਕ ਪੈਰ ਦੀ ਬਾਹਰ ਰੱਖ ਕੇ ਨਾ ਐਦਾਂ ਕਟਿੰਗ ਕਰਨੀ ਆ ਬਸ।
ਜੇ ਮੈਂ ਕਹਾਂ ਵੀ 1 ਇੰਚ ਵੱਧ ਕਟਿੰਗ ਕਰੋ ਤੁਸੀਂ, ਅੱਧਾ ਇੰਚ ਵੱਧ ਕਟਿੰਗ ਕਰੋ, ਤਾਂ ਜੀ ਉਹ ਜਦੋਂ ਆਪਾਂ ਸਿਲਾਈ ਕਰਦੇ ਆ ਤਾਂ ਉਹ ਠੀਕ ਨਹੀਂ ਆਉਂਦਾ। ਆ ਲਓ ਜੀ, ਆ ਹੋ ਗਈ। ਹੁਣ ਆਹ ਦੇਖੋ, ਤੁਹਾਨੂੰ ਦਿਖਾਉਣੇ ਆ ਦੁਬਾਰਾ। ਆ ਦੇਖੋ, ਆਪਾਂ ਨਾ ਬਿਲਕੁਲ ਇੱਥੋਂ ਨਹੀਂ ਮੈਂ ਕੈਂਚੀ ਰੱਖਣੀ, ਕੈਂਚੀ ਇੱਥੇ ਰੱਖਣੀ ਆ। ਦੇਖੋ ਜੀ, ਹਲਕੀ ਜੀ, ਅੱਧਾ ਇੰਚ ਤੋਂ ਵੀ ਘੱਟ, ਇਸ ਤਰ੍ਹਾਂ ਜੀ ਆਪਾਂ ਸਾਰੀ ਕਟਿੰਗ ਕਰ ਲੈਣੀ ਆ। ਆ ਦੇਖੋ ਜੀ, ਇਸ ਤਰ੍ਹਾਂ ਆਪਣੀ ਲਾਈਨਿੰਗ ਦੀ ਹੋ ਗਈ ਕਟਿੰਗ। ਜਿਹੜਾ ਆਹ ਸਾਈਡ ਤੋਂ ਕੱਪੜਾ ਲਿਆ ਨਾ, ਮੈਚਿੰਗ ਸੂਟ 'ਚ ਆਪਾਂ ਇਹਦੇ ਸਲਵਾਰ ਦੇ ਪੱਲਿਆਂ ਦੇ ਨੀਚੇ ਲਾ ਲੈਂਦੇ। ਹੁਣ ਆਪਾਂ ਇਹਦਾ ਬਾਹਾਂ ਥੱਲੇ ਇਹਦੀ ਲਾਈਨਿੰਗ ਲਾਵਾਂਗੇ। ਜੇ ਚੌੜਾਈ ਘੱਟ ਹੋਊਗੀ ਤਾਂ ਦੇਖੋ ਜਿਹੜੀ ਕੰਨੀ ਹੁੰਦੀ ਆ ਨਾ, ਕੰਨੀ ਨੂੰ ਐਦਾਂ ਕੰਨੀ ਤੇ ਧਰ ਕੇ ਆਪਾਂ ਸਿਲਾਈ ਲਗਾ ਲੈਣੀ ਆ। ਇਸ ਤਰ੍ਹਾਂ ਜਿੱਦਾਂ ਪੱਗ ਦੀ ਸਿਲਾਈ ਲੱਗੀ ਹੁੰਦੀ ਹੈ, ਇਸ ਤਰ੍ਹਾਂ ਸਿਲਾਈ ਲਾ ਕੇ ਇਹ 'ਚ ਜੋੜ ਪਾ ਕੇ ਆਪਾਂ ਬਾਹਾਂ ਦੇ ਥੱਲੇ ਲਾਈਨਿੰਗ ਲਗਾ ਸਕਦੇ ਹਾਂ। ਆ ਲਓ ਜੀ, ਆਹ ਹੋ ਗਈ ਲਾਈਨਿੰਗ ਦੀ ਕਟਿੰਗ। ਹੁਣ ਆਪਾਂ ਕੀ ਕਰਨਾ, ਦੇਖੋ, ਇਹ ਆ ਲਓ, ਆ ਲਾਈਨਿੰਗ ਦੀ ਕਟਿੰਗ ਹੋ ਗਈ। ਸਭ ਤੋਂ ਪਹਿਲਾਂ ਨਾ ਆਪਾਂ ਨੀਚੇ ਲੇੜ ਮਾਰ ਲੈਣੀ ਆ, ਸਿਲਾਈ ਮਾਰ ਕੇ ਫੋਲਡ ਕਰ ਲੈਣਾ ਐਦਾਂ ਦੋਵੇਂ ਲਾਈਨਿੰਗਾਂ ਦੇ, ਇਹਦੇ ਵੀ ਇਹਦੇ ਵੀ। ਐਦਾਂ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਨਾ ਇਹਨੂੰ ਤਿੰਨੇ ਪਾਸੇ, ਚਾਰੇ ਪਾਸੇ ਐਦਾਂ, ਇਹ ਆ ਦੇਖੋ, ਇਹ ਇਸ ਤਰ੍ਹਾਂ ਆਪਾਂ ਸਿਲਾਈ ਲਗਾ ਕੇ ਨਾ ਆਪਣੀ ਲਾਈਨਿੰਗ ਨੂੰ ਕੱਚਾ ਕਰ ਲੈਣਾ ਹੈ। ਸਿਲਾਈ ਲਾਉਣੀ ਆ ਵੱਡੇ ਵਖੇ ਦੇ ਨਾਲ। ਵੱਡੇ ਵਖੇ ਨਾਲ ਸਿਲਾਈ ਲਗਾਉਣ ਤੋਂ ਬਾਅਦ ਆਪਾਂ ਤੁਹਾਨੂੰ ਇਹਦੀਆਂ ਕਾਟਾਂ ਪਾ ਕੇ ਦਿਖਾਉਣੇ ਆ ਵੀ ਕਿੱਦਾਂ ਕਾਟਾਂ ਪਾਉਣੀਆਂ ਨੇ। ਆ ਦੇਖੋ ਜੀ, ਆਪਣੀ ਲਾਈਨਿੰਗ ਵਾਲੀ ਕਢਾਈ ਵਾਲੀ ਕੁੜਤੀ ਸੀ। ਬਸ ਤੁਸੀਂ ਕਢਾਈ ਵਾਲੀ ਕੁੜਤੀ 'ਚ ਫੁੱਲ ਦਾ ਜ਼ਰੂਰ ਧਿਆਨ ਰੱਖਣਾ। ਜਿੱਦਾਂ ਇਹ 24 ਇੰਚ ਘੇਰਾ ਸੀ ਇਹਨਾਂ ਦਾ, ਆਪਾਂ ਕਟਿੰਗ ਕੀਤੀ, ਦੋਵੇਂ ਪਾਸੇ ਦੇਖੋ ਜੀ 12-12 ਇੰਚ ਆ ਰਿਹਾ ਹੈਗਾ। ਚਲੋ ਜੀ, ਹੁਣ ਆਪਾਂ ਤੁਹਾਨੂੰ ਇਹਦੀ ਸਿਲਾਈ ਕਰਕੇ ਦਿਖਾਉਣੇ ਆਂਗੇ, ਸਿਲਾਈ ਕਰਕੇ ਕਾਟਾਂ ਪਾ ਕੇ। ਆ ਦੇਖੋ ਜੀ, ਆਪਾਂ ਇਸ ਤਰ੍ਹਾਂ ਆਪਣੀ ਕੱਪੜੇ ਦੀ ਤਹਿ ਕਰ ਲਈ, ਚਾਰੇ ਤਹਿਾਂ ਆਪਾਂ ਜੀ ਕਰ ਲਈਆਂ। ਇਹ ਦੇਖੋ, ਕੰਨੀ ਨਾਲ ਕੰਨੀ ਮਿਲਾ ਕੇ ਆਪਾਂ ਚਾਰੇ ਤਹਿਾਂ ਇਸ ਤਰ੍ਹਾਂ ਫੋਲਡ ਕਰਕੇ ਇਸ ਤਰ੍ਹਾਂ ਤਹਿ ਕਰ ਲੈਣੀ ਹੈ। ਹੁਣ ਦੇਖੋ ਜੀ, ਆਪਾਂ ਜਿਹੜੀਆਂ ਕਾਟਾਂ ਪਾਉਣੀਆਂ ਨੇ ਅੱਜ ਦੇ ਸੂਟ ਦੇ ਵਿੱਚ ਜੀ, ਆਪਾਂ 19 Breast ਦੀਆਂ ਕਾਟਾਂ ਪਾਉਣੀਆਂ ਨੇ। 19 Breast ਹੈ ਇਹਨਾਂ ਦੀ, 16 ਕਮਰ ਆ ਗਈ ਤੇ 20 ਹਿੱਪ ਆ ਗਈ। 19 Breast ਦੇ ਵਿੱਚ ਮੇਨ ਗੱਲ ਜਿਹੜੀ ਆ, ਮੇਰੀਆਂ ਬਹੁਤ ਭੈਣਾਂ ਦੇ ਕਮੈਂਟ ਵੀ ਆਉਂਦੇ ਨੇ ਵੀ ਦੀਦੀ ਆਪਾਂ ਤੀਰਾ ਕਿੰਨਾ ਰੱਖਣਾ। ਦੇਖੋ ਜੀ, ਤੀਰਾ ਆਪਾਂ ਇਹਨਾਂ ਦਾ ਰੱਖਣਾ ਗਾ 6.5 ਇੰਚ, ਕਿਉਂਕਿ ਜਿਹੜਾ ਇਹਨਾਂ ਦਾ ਗਲਾ ਗਾ ਉਹ ਨਾ ਤਾਂ ਜ਼ਿਆਦਾ ਡੀਪ ਆਗਾ ਤੇ ਨਾ ਹੀ ਜ਼ਿਆਦਾ ਛੋਟਾ। ਜਦੋਂ ਨਾ ਨਾਰਮਲ ਜਿਹਾ ਗਲਾ ਹੁੰਦਾ ਗਾ, ਫੇਰ ਜਿਹੜਾ ਤੀਰਾ ਗਾ ਆਪਾਂ 19, 20, 21, 22, 23 Breast ਦੇ ਵਿੱਚ 6.5 ਰੱਖਣਾ। ਜੇ ਤੁਹਾਡਾ ਤੀਰਾ 4, 4.5 ਇੰਚ ਤੱਕ ਤਿਆਰ ਆਗਾ, ਫੇਰ ਤੁਸੀਂ ਤੀਰਾ 7 ਰੱਖਣਾ। ਜੇ ਤੁਹਾਡਾ ਗਲਾ 7 ਇੰਚ ਤੋਂ ਵੀ ਜ਼ਿਆਦਾ ਡੀਪ ਆਗਾ, ਫਿਰ ਤੁਸੀਂ ਜਿਹੜਾ ਤੀਰਾ ਗਾ ਉਹ ਰੱਖਣਾ 6 ਇੰਚ। ਜੇ 7 ਇੰਚ ਤੱਕ ਆਗਾ, ਜਿੱਦਾਂ 5.5, 6, 6.5, 7, ਫਿਰ ਤੁਸੀਂ ਜਿਹੜਾ ਤੀਰਾ ਗਾ ਉਹ ਰੱਖਣਾ ਗਾ 6.5 ਇੰਚ। ਹੁਣ ਆਪਾਂ ਦੇਖੋ ਜੀ, ਇਹਦੇ ਵਿੱਚ ਮੋਢਾ ਆਪਾਂ ਹਰ ਇੱਕ ਸਾਈਜ਼ ਦੇ ਵਿੱਚ, ਚਾਹੇ ਨਾਰਮਲ ਸਾਈਜ਼ ਆ, ਹੈਵੀ ਸਾਈਜ਼ ਆ, ਲੇਡੀਜ਼ ਸੂਟ ਦੇ ਹਰ ਇੱਕ ਸਾਈਜ਼ ਦੇ ਵਿੱਚ ਮੋਢਾ ਆਪਾਂ ਰੱਖਦੇ ਆ ਜੀ 7.5 ਇੰਚ। 7.5 ਇੰਚ ਮੋਢਾ ਰੱਖਦੇ ਆ ਬੱਚਿਆਂ ਦੇ ਕੱਪੜਿਆਂ ਨੂੰ, ਸੂਟ ਨੂੰ ਛੱਡ ਕੇ। ਹੁਣ ਦੇਖੋ, ਆਪਾਂ ਇੱਥੋਂ ਜਿੰਨਾ ਤੀਰਾ ਤੁਸੀਂ ਰੱਖਿਆ, ਤੁਹਾਡੇ ਨਾਪ ਮੁਤਾਬਕ ਜਿੰਨਾ ਵੀ ਤੁਸੀਂ ਰੱਖ ਲਿਆ, ਆਪਾਂ ਇੱਥੇ ਨਾ ਅੱਧਾ ਇੰਚ ਘਟਾ ਦੇਣਾਗਾ। ਆ ਲਓ ਜੀ, ਇੱਥੇ ਆਪਾਂ 6 ਕਰ ਲਿਆ। ਹੁਣ ਆਪਾਂ ਇਹਦਾ ਇੱਕ ਬਾਕਸ ਰੈਡੀ ਕਰ ਲੈਣਾਗਾ। ਇਹ ਇਸ ਤਰ੍ਹਾਂ ਇਹ ਬਾਕਸ ਆਪਾਂ ਰੈਡੀ ਕਰਕੇ, ਤੁਸੀਂ ਇੰਚੀ ਟੇਪ ਜਾਂ ਸਕੇਲ ਦੀ ਹੈਲਪ ਦੇ ਨਾਲ ਇਹ ਬਾਕਸ ਰੈਡੀ ਕਰਨਾਗਾ। ਹਾਂਜੀ, ਦੇਖੋ ਮੋਢੇ 'ਚ ਜਿਹੜੀਆਂ ਆਪਾਂ ਕਾਟਾਂ ਪਾਉਣੀਆਂ ਨੇ, ਪਹਿਲਾਂ ਤਾਂ ਆਪਾਂ ਇੱਥੇ ਅੱਧਾ ਇੰਚ ਘਟਾਤਾ, ਉਸ ਤੋਂ ਬਾਅਦ ਆਪਾਂ ਇੱਥੇ ਕਾਟ ਪਾਉਣੀ ਆਗੀ ਅੱਧਾ ਇੰਚ ਦੀ। ਇਹ ਇਸ ਤਰ੍ਹਾਂ ਤਿਰਛੀ ਕਾਟ ਪੈ ਜਾਂਦੀ ਹੁੰਦੀ ਹੈ ਇਹ, ਦੇਖੋ ਜੀ ਇਸ ਤਰ੍ਹਾਂ। ਮੈਨੂੰ ਮੇਰੀਆਂ ਬਹੁਤ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਦੀਦੀ ਤੁਸੀਂ ਇਹ ਕਾਟ ਦੋਵੇਂ ਪੱਲਿਆਂ 'ਚ ਪਾਉਣੇ ਹੋ। ਹਾਂਜੀ ਜੀ, ਮੈਂ ਇਹ ਕਾਟ ਦੋਵੇਂ ਪੱਲਿਆਂ 'ਚ ਪਾਉਣੀ ਆ। ਮੈਂ ਕਟਿੰਗ ਟਾਈਮ ਫਰੰਟ ਵਾਲਾ ਪੱਲਾ ਡਾਊਨ ਕਰਕੇ ਕਾਟ ਨਹੀਂ ਪਾਉਂਦੀ, ਮੈਂ ਦੋਵੇਂ ਪੱਲਿਆਂ 'ਚ ਕਾਟ ਪਾ ਕੇ ਜਦੋਂ ਨਾ ਮੈਂ ਸਾਈਡ ਸਿਲਾਈ ਲਗਾਉਣੀ ਹੁੰਦੀ ਆ, ਮੈਂ ਉਦੋਂ ਫਰੰਟ ਵਾਲੇ ਪੱਲੇ ਨੂੰ ਅੱਧਾ ਇੰਚ ਜਾਂ 1 ਇੰਚ ਡਾਊਨ ਕਰਦੀ ਆਂਗੀ। ਠੀਕ ਹੈ ਜੀ, ਨਾਰਮਲ ਸਾਈਜ਼ਾਂ ਦੇ ਵਿੱਚ ਅੱਧਾ ਇੰਚ ਤੇ ਹੈਵੀ ਸਾਈਜ਼ਾਂ ਦੇ ਵਿੱਚ 1 ਇੰਚ। ਫੇਰ ਇਹੀ ਗੱਲ ਹੋ ਜਾਂਦੀ ਹੈ ਜੀ, ਚਾਹੇ ਤਾਂ ਤੁਸੀਂ ਕਟਿੰਗ ਟਾਈਮ ਇੱਥੋਂ ਡਾਊਨ ਕਰ ਲਓ, ਚਾਹੇ ਤੁਸੀਂ ਸਾਈਡ ਸਿਲਾਈ ਲਾਉਣ ਟਾਈਮ ਡਾਊਨ ਕਰ ਲਓ। ਹੁਣ ਦੇਖੋ ਜੀ, ਆਪਾਂ ਕਾਟ ਪਾਉਣੀ ਆਗੀ ਮੋਢੇ ਦੀ। ਮੋਢੇ ਦੀ ਹਰ ਇੱਕ ਸਾਈਜ਼ ਦੇ ਵਿੱਚ ਫਰੰਟ ਵਾਲੀ 1 ਇੰਚ ਤੇ, ਤੇ ਬੈਕ ਵਾਲੀ ਪਾਉਣੀ ਹੈਗੀ ਆਪਾਂ ਜੀ 2 ਇੰਚ ਤੇ। ਜਿਹੜੇ ਹੈਵੀ ਸਾਈਜ਼ ਹੁੰਦੇ ਆ, ਜਿੱਦਾਂ 25, 26, 27, ਉਹਨਾਂ ਦੇ ਵਿੱਚ ਤੁਸੀਂ ਜਿਹੜੀ ਫਰੰਟ ਵਾਲੀ ਆ ਉਹ ਤੇ ਇੱਕ ਤੇ ਪਾਇਆ ਕਰੋ, ਜਿਹੜੀ ਪਿਛਲੀ ਆ ਉਹ 2.5 ਇੰਚ ਤੇ ਪਾਇਆ ਕਰੋ। ਹੁਣ ਦੇਖੋ ਜੀ, ਇਹਨਾਂ ਦਾ Breast ਦਾ ਨਾਪ ਹੈਗਾ ਗਾ 19 ਇੰਚ, 19 ਦਾ ਹਾਫ ਹੋ ਗਿਆ 9.5 ਇੰਚ। ਆਪਾਂ 9.5 ਇੰਚ ਤੇ ਨਿਸ਼ਾਨ ਲਾਉਣ ਤੋਂ ਬਾਅਦ ਐਦਾਂ ਇੰਚੀ ਟੇਪ ਨੂੰ ਫੋਲਡ ਕਰਕੇ ਹਾਫ ਕਰ ਲੈਣਾ। ਜਿੰਨਾ ਆਇਆ ਓਨੇ ਹੀ ਜੀ ਆਪਾਂ ਇੱਥੇ ਨਿਸ਼ਾਨ ਲਾ ਲੈਣਾ ਤੇ ਇੱਕ ਪਿੱਛੇ ਲਈ ਕਾਟ ਵਾਸਤੇ ਨਿਸ਼ਾਨ ਲਾਉਣਾ 5 ਇੰਚ ਤੇ। ਹੁਣ ਇਹ ਸਾਰੇ ਪੁਆਇੰਟਾਂ ਨੂੰ ਆਪਾਂ ਆਪਸ ਦੇ ਵਿੱਚ ਐਦਾਂ ਮਿਲਾ ਲੈਣਾ। ਆ ਲਓ ਜੀ, ਇਹ ਪੈ ਗਈਆਂ ਆਪਣੀਆਂ ਮੋਢੇ ਦੀਆਂ ਕਾਟਾਂ। ਹੁਣ ਦੇਖੋ ਜੀ, ਨੈਕਸਟ ਸਟੈਪ ਹੈਗਾ ਗਾ ਆਪਣਾ ਸਾਈਡ ਸਿਲਾਈ। ਸਾਈਡ ਸਿਲਾਈ ਦੇਖੋ ਜੀ, ਨਾਰਮਲ ਮੈਂ ਸੂਟਾਂ ਦੇ ਵਿੱਚ ਰੱਖਦੀ ਹੁੰਨੀ ਆ 22 ਇੰਚ, ਠੀਕ ਹੈ ਜੀ। ਜੇ ਮੇਰੀ ਕੋਈ ਭੈਣ ਵੀ ਜ਼ਿਆਦਾ ਨੀਵੀਂ ਪਾਉਂਦੀ ਆ ਸਾਈਡ ਸਿਲਾਈ ਤਾਂ ਆਪਾਂ 23 ਇੰਚ ਤੇ, ਜਿਹਨਾਂ ਦੀ ਭੈਣਾਂ ਦੀ ਹਾਈਟ ਲੰਬੀ ਹੁੰਦੀ ਆ ਜਾਂ ਹੈਵੀ ਸਾਈਜ਼ ਆ, ਉਹਦੇ ਵਿੱਚ ਆਪਾਂ 24 ਇੰਚ ਵੀ ਰੱਖ ਸਕਦੇ ਆ। 23 ਇੰਚ ਤੇ ਜਦੋਂ ਆਪਾਂ ਸਾਈਡ ਸਿਲਾਈ ਰੱਖਾਂਗੇ, ਪਲੇਟਾਂ ਪੈਣ ਤੋਂ ਬਾਅਦ ਆਹ ਵਾਲੀ ਸਿਲਾਈ ਇੱਥੇ ਕਾਟਾਂ ਪਾਉਣ ਤੋਂ ਬਾਅਦ ਜਿਹੜੀ ਸਾਈਡ ਸਿਲਾਈ ਹੈ ਇਹ 22 ਇੰਚ ਬਣ ਕੇ ਤਿਆਰ ਰਹਿ ਜੂਗੀ।
ਤੇ ਕਮਰ ਆਪਾਂ ਦੇਖੋ ਜੀ ਰੱਖਣੀ ਆ 14.5 ਇੰਚ, 14.5 ਇੰਚ ਤੇ ਰੱਖਣਾ ਆਪਾਂ ਕਮਰ ਦਾ ਨਿਸ਼ਾਨ। ਲੰਬੀ ਹਾਈਟ ਹੋਵੇ ਤਾਂ ਵੀ 15 ਤੇ ਰੱਖਣਾ, ਜੇ ਕੋਈ ਹੈਵੀ ਸਾਈਜ਼ ਆ ਤਾਂ 15 ਤੇ, ਨਹੀਂ ਆਪਾਂ ਹਰ ਇੱਕ ਸਾਈਜ਼ ਦੇ ਵਿੱਚ 14.5 ਇੰਚ ਤੇ ਕਮਰ ਦਾ ਨਿਸ਼ਾਨ ਲਾਉਣਾ ਗਾ। ਹੁਣ ਆਪਾਂ ਇੱਕ ਨਿਸ਼ਾਨ ਇੱਥੇ ਲਾਵਾਂਗੇ ਨੀਚੇ ਨੂੰ ਡਾਊਨ ਕਰਕੇ 2.5 ਇੰਚ ਤੇ, ਠੀਕ ਆ ਜੀ। ਹੁਣ ਇਹਨਾਂ ਦੀ ਦੇਖੋ ਕਮਰ ਹੈਗੀ ਆ 16 ਇੰਚ, 16 ਦਾ ਹਾਫ ਹੋ ਗਿਆ 8 ਇੰਚ। 8 ਦੇ ਵਿੱਚ ਆਪਾਂ ਪਲੇਟਸ ਪਾਉਣ ਖਾਤਰ 1 ਇੰਚ ਪਲੱਸ ਕਰਨਾ, ਆਪਾਂ 9 ਇੰਚ ਤੇ ਇੱਥੇ ਨਿਸ਼ਾਨ ਲਾਉਣਾ ਗਾ। ਹਿੱਪ ਦੇ ਵਿੱਚ ਆਪਾਂ ਕੁਝ ਵੀ ਵਧਾਉਣਾ ਘਟਾਉਣਾ ਨਹੀਂ, ਜਿੰਨੀ ਆਪਣੀ ਹਿੱਪ ਹੈਗੀ ਆ 20 ਇੰਚ ਇਹਨਾਂ ਦੀ ਹਿੱਪ ਆ, ਆਪਾਂ ਉਹਦਾ ਹਾਫ ਕਰਕੇ 10 ਇੰਚ ਤੇ ਨਿਸ਼ਾਨ ਲਾ ਲੈਣਾ। ਹੁਣ ਆਪਾਂ ਦੇਖੋ ਜੀ ਆਹ ਪੁਆਇੰਟਾਂ ਨੂੰ ਮਿਲਾਵਾਂਗੇ ਇਹ ਇਸ ਤਰ੍ਹਾਂ। ਆਪਾਂ ਨਾ ਜਿਹੜੀ ਫਿਟਿੰਗ ਵਾਲੀ ਸਿਲਾਈ ਆ, ਨਿਸ਼ਾਨ ਮਿਲਾਉਣੇ ਹੁੰਦੇ ਆ, ਇਹਨਾਂ ਨੂੰ ਆਪਾਂ ਸਕੇਲ ਦੀ ਹੈਲਪ ਨਾਲ ਹੀ ਮਿਲਾਉਣਾ, ਚਾਹੇ ਸਕੇਲ ਹੋਇਆ ਚਾਹੇ ਇੰਚੀ ਟੇਪ ਹੋਇਆ। ਇੱਥੋਂ ਗਲਾਈ ਦੇ ਦੇਣੀ ਆ, ਇੱਥੋਂ ਹਲਕਾ ਜਿਹਾ ਘੱਟ ਵੀ ਜਾਂਦਾ ਗਲਾਈ ਟਾਈਮ ਤਾਂ ਉਹਦੇ ਨਾਲ ਆਪਣੀ ਫਿਟਿੰਗ ਤੇ ਕੋਈ ਅਸਰ ਨਹੀਂ ਪੈਂਦਾ ਜੀ। ਹੁਣ ਦੇਖੋ ਜੀ ਆਪਾਂ ਪਲੇਟਸ ਦੇ ਨਿਸ਼ਾਨ ਲਾਉਣੇ ਆ। ਪਲੇਟਸ ਤੇ ਆਪਾਂ ਰੱਖਾਂਗੇ 12 ਇੰਚ ਤੇ, ਬਣਨ ਤੋਂ ਬਾਅਦ ਇਹਨਾਂ ਨੇ 11 11.5 ਇੰਚ ਰਹਿ ਜਾਣਾ ਤਿਆਰ। ਨੀਚੇ ਨੂੰ ਇਹਨਾਂ ਦੀ ਲੈਂਥ ਰੱਖਣੀ ਆ 7 ਇੰਚ, ਇਹਨਾਂ ਦੀ ਚੌੜਾਈ ਰੱਖਣੀ ਆ ਆਪਾਂ 3.5 ਇੰਚ। 16 17 18 ਦੇ ਵਿੱਚ ਆਪਾਂ ਦੇਖੋ ਜੀ ਜਿਹੜੀ ਇਹਨਾਂ ਦੀ ਚੌੜਾਈ ਆ ਉਹ ਰੱਖਣੀ ਹੁੰਦੀ ਆ 2.5 ਇੰਚ ਜਾਂ 3 ਇੰਚ, ਤੇ ਹੈਵੀ ਸਾਈਜ਼ਾਂ ਦੇ ਵਿੱਚ ਆਪਾਂ 3.75, ਠੀਕ ਹੈ ਜੀ। ਹੁਣ ਆਪਾਂ 3.5 ਤੇ ਨਿਸ਼ਾਨ ਲਾ ਕੇ ਇਹਨਾਂ ਨੂੰ ਸਕੇਲ ਦੀ ਹੈਲਪ ਨਾਲ ਐਦਾਂ ਮਿਲਾ ਲੈਣਾ। ਐਦਾਂ ਮਿਲਾਉਣ ਤੋਂ ਬਾਅਦ ਹੁਣ ਆਪਾਂ ਪਾਵਾਂਗੇ ਜੀ ਦੇਖੋ ਸਾਈਡ ਵਾਲੀਆਂ ਪਲੇਟਸ। ਸਾਈਡ ਵਾਲੀਆਂ ਪਲੇਟਾਂ ਪਾਉਣ ਖਾਤਰ ਆਪਾਂ ਸਾਈਡ ਵਾਲੀਆਂ ਪਲੇਟਾਂ ਪਾਉਣ ਦਾ ਇੱਕ ਫਾਰਮੂਲਾ ਹੁੰਦਾ, ਆਪਾਂ ਸਾਈਡ ਵਾਲੀਆਂ ਪਲੇਟਾਂ ਕਮਰ ਤੋਂ 1 ਇੰਚ ਉੱਚੀਆਂ ਪਾਉਣੀਆਂ ਹੁੰਦੀਆਂ ਨੇ। ਇਹਨਾਂ ਨੇ ਆਪਣੇ ਆਪ ਉੱਚੀਆਂ ਪੈ ਜਾਣਾ, ਇਹਨੂੰ ਇਹਦੇ ਨਾਲ ਮਿਲਾ ਲਓ ਬਸ ਤੁਸੀਂ ਇੱਥੇ ਸਕੇਲ ਰੱਖ ਕੇ ਇਸ ਤਰ੍ਹਾਂ। ਇਹ ਤੋਂ ਬਾਅਦ ਆਹ ਵਾਲੇ ਪੁਆਇੰਟ ਨੂੰ ਆਪਾਂ ਇਹਦੇ ਨਾਲ ਮਿਲਾ ਦਿਓ, ਐਦਾਂ ਸਕੇਲ ਰੱਖ ਕੇ ਇਸ ਤਰ੍ਹਾਂ। ਹੁਣ ਦੇਖੋ ਜੀ ਆਪਾਂ ਇਹਨਾਂ ਦੇ ਵਿੱਚ ਪਾਉਣਾ ਫਰਕ, ਇੱਥੇ ਪਾਵਾਂਗੇ ਆਪਾਂ ਦੇਖੋ ਜੀ 2-2 ਇੰਚ ਦਾ ਫਰਕ। ਆ ਪੈ ਗਈਆਂ ਜੀ ਪਲੇਟਸ, ਸਾਈਡ ਵਾਲੀਆਂ ਪਲੇਟਸ ਵੀ ਤੇ ਨਾਰਮਲ ਪਲੇਟਸ ਵੀ। ਸਾਈਡ ਵਾਲੀਆਂ ਪਲੇਟਸ 'ਚ ਮੇਰੀਆਂ ਬਹੁਤ ਭੈਣਾਂ ਨੂੰ ਪ੍ਰੋਬਲਮ ਆਉਂਦੀ ਹੈ, ਅਸੀਂ ਨੀਚੇ ਨੂੰ ਕਿੰਨਾ ਡਾਊਨ ਕਰੀਏ ਜਾਂ ਆਹ ਵਾਲੀ ਪਲੇਟ ਆਪਾਂ ਕਿੰਨੇ ਇੰਚ ਤੇ ਪਾਈਏ। ਬਸ ਜੀ ਤੁਸੀਂ ਆਹ ਵਾਲੀ ਪਲੇਟ ਪਾ ਕੇ ਇਹਨਾਂ ਨੂੰ ਐਦਾਂ ਮਿਲਾ ਦਿਆ ਕਰੋ, ਤੁਹਾਡੀ ਫਿਟਿੰਗ ਬਹੁਤ ਸੋਹਣੀ ਬਣ ਕੇ ਤਿਆਰ ਹੋਊਗੀ। ਹੁਣ ਦੇਖੋ ਜੀ ਆਪਾਂ ਕਰ ਦੇਣੀ ਹੈ ਇਹਦੀ ਕਟਿੰਗ।
ਲਓ ਜੀ, ਆਹ ਹੋ ਗਈ ਕਟਿੰਗ। ਹੁਣ ਆਪਾਂ ਕੀ ਕਰਨਾ, ਦੇਖੋ ਆਹ ਸੀ ਆਪਣਾ ਫਰੰਟ ਵਾਲਾ ਪੱਲਾ, ਆਹ ਆਪਣਾ ਬੈਕ ਵਾਲਾ ਪੱਲਾ ਆਪਾਂ ਚੱਕ ਕੇ ਸਾਈਡ ਤੇ ਰੱਖ ਦੇਣਾ। ਸਾਈਡ ਤੇ ਰੱਖਣ ਤੋਂ ਬਾਅਦ ਇਹਨੂੰ ਆਪਾਂ ਇਦਾਂ ਹੀ ਦੁਬਾਰਾ ਫੋਲਡ ਕਰ ਲਓ ਤੁਸੀਂ, ਇਹ ਇਸ ਤਰ੍ਹਾਂ। ਆ ਸਾਰੀਆਂ ਤਹਿਆਂ ਨੂੰ ਆਪਾਂ ਆਪਸ ਦੇ ਵਿੱਚ ਮਿਲਾਉਣਾ, ਕੋਈ ਤਹਿ 'ਚ ਫਰਕ ਨਹੀਂ ਰਹਿਣਾ ਚਾਹੀਦਾ। ਕੈਂਚੀ ਆਪਾਂ ਸਿਰੇ ਤੇ ਰੱਖਣੀ ਆ, ਪਰ ਸਿਰੇ ਤੋਂ ਆਪਾਂ ਕਟਿੰਗ ਨਹੀਂ ਕਰਨੀ। ਆਹ ਪਾ ਦੇਣੀ ਆ ਆਪਾਂ ਫਰੰਟ ਵਾਲੀ ਕਾਟ ਜੀ। ਇਹ ਆਪਾਂ ਸਿਰਫ ਫਰੰਟ ਵਾਲੇ ਪੱਲਿਆਂ 'ਚ ਹੀ ਪਾਉਣੀ ਹੈ ਜੀ। ਆ ਲਓ ਜੀ, ਪਿਛਲੇ ਪੱਲਿਆਂ 'ਚ ਨਹੀਂ ਪਾਉਣੀ ਆਪਾਂ ਇਹ। ਆਹ ਕਾਟ ਪਾਉਣ ਤੋਂ ਬਾਅਦ ਆਪਾਂ ਕੀ ਕਰਨਾ, ਇਹਨੂੰ ਐਦਾਂ ਕਰਕੇ ਇੱਕ ਇੱਥੇ ਨਿਸ਼ਾਨ ਲਾ ਲਓ, ਚਾਹੇ ਕੱਟ ਲਗਾ ਲਓ, ਤਾਂ ਕਿ ਸਾਈਡ ਸਿਲਾਈ ਆਪਣੀ ਉੱਚੀ ਨੀਵੀਂ ਨਾ ਹੋਵੇ। ਹੁਣ ਆਪਾਂ ਕੀ ਕਰਨਾ, ਇਹਨਾਂ ਨੂੰ ਨਾ ਇਹ ਐਦਾਂ ਮਿਲਾ ਲੈਣਾ। ਆ ਲਓ ਜੀ, ਆ ਦੇਖੋ ਜੀ, ਇਸ ਤਰ੍ਹਾਂ ਰੱਖ ਕੇ ਆਪਾਂ ਸਾਰੀਆਂ ਕੰਨੀਆਂ ਨੂੰ ਮਿਲਾ ਕੇ ਆਪਾਂ ਹਲਕੇ ਜਿਹੇ ਹੱਥਾਂ ਨਾਲ ਕਰ ਲੈਣੀ ਆ ਪ੍ਰੈਸ। ਆ ਆਪਾਂ ਸਾਰੇ ਦੇਖੋ ਬਰਾਬਰ ਹੋਣੇ ਚਾਹੀਦੇ ਨੇ, ਨਹੀਂ ਆਪਣੀਆਂ ਪਲੇਟਸ ਵਗੈਰਾ ਉੱਚੀਆਂ ਨੀਵੀਆਂ ਹੋ ਜਾਣਗੀਆਂ। ਦੇਖੋ ਆਪਾਂ ਤੁਹਾਨੂੰ ਕਟਿੰਗ ਟਾਈਮ ਦਿਖਾਇਆ ਸੀ ਵੀ ਆਪਾਂ ਫੁੱਲ ਵਿੱਚ ਲੈਣਾਗਾ ਇਹਦੀ ਆਪਾਂ, ਜੇ ਆਪਾਂ ਸਿਰੇ ਤੋਂ ਕਟਿੰਗ ਕਰ ਲੈਂਦੇ ਤਾਂ ਇਹਨੇ ਕਮਰ ਦੇ ਵਿੱਚ ਨਿਕਲ ਜਾਣਾ ਸੀ ਜੀ। ਇਹ ਆ ਲਓ ਜੀ, ਆਪਣੀ ਸਾਰੀ ਮਾਰਕਿੰਗ ਇਧਰਲੀ ਸਾਈਡ ਆ ਗਈ। ਹੁਣ ਆਪਾਂ ਇਹਨੂੰ ਕਰ ਲੈਣਾ ਇਸ ਤਰ੍ਹਾਂ ਡਾਰਕ। ਜਦੋਂ ਨਾ ਆਪਾਂ ਮਾਰਕਿੰਗ ਕਰਨ ਟਾਈਮ ਹਰ ਇੱਕ ਗੱਲ ਦਾ ਧਿਆਨ ਰੱਖਾਂਗੇ, ਧਿਆਨ ਦੇ ਨਾਲ ਕਟਿੰਗ ਕਰਾਂਗੇ, ਮਾਰਕਿੰਗ ਕਰਾਂਗੇ, ਤਾਂ ਜਦੋਂ ਆਪਾਂ ਸਿਲਾਈ ਕਰਾਂਗੇ ਨਾ ਤਾਂ ਆਪਣੇ ਹਜੇ ਕਟਿੰਗ ਤੇ ਟਾਈਮ ਲੱਗਦਾ, ਪਰ ਸਿਲਾਈ ਆਪਣੀ ਦੇਖੋ ਜੀ ਬਹੁਤ ਹੀ ਥੋੜੇ ਟਾਈਮ 'ਚ ਹੋ ਜਾਂਦੀ ਆ। ਆ ਲਓ ਜੀ, ਆਪਣੀ ਫਰੰਟ ਵਾਲੀ ਕੁੜਤੀ ਹੋ ਗਈ ਰੈਡੀ, ਫਰੰਟ ਵਾਲਾ ਪੱਲਾ। ਹੁਣ ਆਪਾਂ ਤੁਹਾਨੂੰ ਬੈਕ ਵਾਲੇ ਪੱਲੇ ਦੀ ਕਟਿੰਗ ਕਰਕੇ ਦਿਖਾਉਣੇ ਆ। ਆ ਲਓ ਜੀ, ਸਭ ਤੋਂ ਪਹਿਲਾਂ ਆਪਾਂ ਜਿਹੜਾ ਗਲਾ ਗਾ, ਗਲੇ ਦੀ ਕਟਿੰਗ ਕਰਨੀ ਆ। ਦੇਖੋ ਜੇ ਤੁਸੀਂ ਡੀਪ ਗਲਾ ਪਾਉਣੇ ਹੋ ਤਾਂ ਤੁਸੀਂ ਰੈਡੀਮੇਡ ਗਲਾ ਪਾਓ, ਜੇ ਤੁਸੀਂ ਡੀਪ ਗਲਾ ਨਹੀਂ ਪਾਉਂਦੇ ਤਾਂ ਤੁਸੀਂ ਰੇਵਲੀਰ ਲਾ ਕੇ ਗਲੇ ਦੀ ਕਰੋ ਕਟਿੰਗ, ਗਲੇ ਨੂੰ ਤਿਆਰ ਕਰੋ। ਫਿਰ ਆਪਾਂ ਗਲੇ ਦੀ ਕਟਿੰਗ ਕਰਕੇ ਰੇਵਲੀਰ ਲਾਵਾਂਗੇ। ਆਪਾਂ 2.25 ਇੰਚ ਰੱਖਣੀ ਆ ਗਲੇ ਦੀ ਚੌੜਾਈ। ਨੀਚੇ ਨੂੰ ਦੇਖੋ ਆਪਾਂ ਇਹਨਾਂ ਦਾ ਗਲਾ ਹੈਗਾ 6.5 ਇੰਚ।
ਗਲੇ ਦਾ ਦੇਖੋ ਜੀ ਇਹ ਮੈਥਡ ਹੁੰਦਾਗਾ, ਇਹ ਤਰੀਕਾ ਹੁੰਦਾਗਾ। ਜਿੰਨੀ ਆਪਾਂ ਗਲੇ ਦੀ ਕਟਿੰਗ ਕਰਾਂਗੇ, ਗਲਾ ਆਪਣਾ ਉਨਾ ਹੀ ਬਣ ਕੇ ਤਿਆਰ ਹੁੰਦਾ। ਕਿਉਂ? ਕਿਉਂਕਿ ਦੇਖੋ ਜੀ ਅੱਧਾ ਇੰਚ ਇੱਥੇ ਸਿਲਾਈ 'ਚ ਆ ਜਾਂਦਾ ਕੱਪੜਾ ਉੱਪਰ ਤੀਰੇ ਵਾਲੀ ਸਿਲਾਈ ਲਾਉਣ ਤੋਂ ਬਾਅਦ। ਜਿੰਨਾ ਇੱਥੋਂ ਗਲਾ ਘਟਦਾ ਓਨਾ ਆਪਾਂ ਇੱਥੇ ਸਿਲਾਈ ਲਾ ਕੇ ਰੇਵ ਲੀਰ ਲਾ ਲੈਂਦੇ ਆਂਗੇ, ਤਾਂ ਓਨਾ ਹੀ ਗਲਾ ਆਪਣਾ ਜਿੰਨਾ ਉੱਪਰ ਕੱਪੜਾ ਜਾਂਦਾ ਓਨਾ ਹੀ ਉਹ ਨੀਚਿਓਂ ਲੈ ਲੈਂਦਾ। ਗਲੇ 'ਚ ਆਪਾਂ ਕੁਝ ਵੀ ਵੱਧ ਘੱਟ ਨਹੀਂ ਕਟਿੰਗ ਕਰਨਾ ਹੁੰਦਾ। ਜਿੰਨਾ ਤੁਹਾਨੂੰ ਗਲਾ ਦੀ ਲੈਂਥ ਚਾਹੀਦੀ ਆ ਤੁਸੀਂ ਓਨੀ ਹੀ ਕਟਿੰਗ ਕਰੋ, ਓਨਾ ਹੀ ਬਣੂ, ਵੱਧ ਘੱਟ ਨਾ ਕਟਿੰਗ ਕਰੋ। ਹੁਣ ਪਲੇਟਸ ਪਾਉਣ ਦੇ ਲਈ ਆਪਾਂ ਨੀਚੇ ਨੂੰ ਡਾਊਨ ਕਰਨਾ ਜੀ 12 ਇੰਚ, ਤੇ ਪਲੇਟ ਆਪਾਂ ਫਰੰਟ ਵਾਲੀਆਂ ਪਲੇਟਾਂ ਨਾਲੋਂ 1 ਇੰਚ ਲੰਬੀ ਪਾਉਣੀ ਆ, 8 ਇੰਚ ਤੇ ਪਾਉਣੀ ਆ। ਤੁਸੀਂ 2 ਇੰਚ ਤੱਕ ਲੰਬੀਆਂ ਪਾ ਸਕਦੇ ਹੋ ਪਲੇਟਾਂ, ਬਸ ਜਿਹੜਾ ਹਿੱਪ ਦਾ ਨਿਸ਼ਾਨ ਆ ਨਾ, ਇਹ ਤੋਂ ਨੀਚੇ ਨਹੀਂ ਪਲੇਟ ਜਾਣੀ ਚਾਹੀਦੀ। ਇਹ ਲੰਬੀ ਕਿਉਂ ਪਾਉਣੇ ਆ? ਦੇਖੋ ਜੀ ਆਹ ਕਮਰ ਦਾ ਨਿਸ਼ਾਨ ਹੋ ਗਿਆ, ਹਿੱਪ ਦਾ। ਆਪਾਂ ਨਾ ਕਈ ਵਾਰੀ ਆਪਣੀ ਕਮੀਜ਼ ਪਾਇਆ ਹੁੰਦਾ, ਤੁਸੀਂ ਦੇਖਿਓ ਆਪਣੇ ਪਿਛਲੇ ਪਾਸੇ ਨਾ ਪਲੋਈਆਂ ਦੇ ਨੀਚੇ ਤੇ ਆ ਕਮਰ ਤੇ ਹਿੱਪ ਦੇ ਆ ਸੈਂਟਰ ਜੇ ਚ ਨਾ ਇੱਥੇ ਕੱਪੜੇ 'ਚ ਝੋਲ ਪੈਣ ਲੱਗ ਜਾਂਦਾ, ਜਿੱਦਾਂ ਕੁੜਤੀ ਦੀ ਫਿਟਿੰਗ ਸਹੀ ਨਹੀਂ ਹੋਈ ਹੁੰਦੀ, ਕਮੀਜ਼ ਆਪਣੀ ਬਿਲਕੁਲ ਫਿਟਿੰਗ ਏਦਾਂ ਨਾਲ ਲੱਗ ਕੇ ਨਹੀਂ ਤਿਆਰ ਹੁੰਦੀ। ਉਹ ਤਾਂਹੀਓ ਹੁੰਦੀ ਹੈ ਜੀ ਆਪਣੀਆਂ ਪਲੇਟਾਂ ਰਹਿ ਜਾਂਦੀਆਂ ਨੇ ਉੱਚੀਆਂ। ਜਦੋਂ ਪਲੇਟਾਂ ਆਪਾਂ ਫਰੰਟ ਵਾਲੀਆਂ ਜਿੰਨੀਆਂ ਹੀ ਪਾਉਣੇ ਆਂਗੇ ਤਾਂ ਆਪਣੇ ਪਿੱਛੇ ਝੋਲ ਪੈਂਦਾ, ਬੁਲਬੁਲਾ ਜਿਹਾ ਬਣ ਜਾਂਦਾ। ਇਸ ਕਰਕੇ ਆਪਾਂ ਪਲੇਟਾਂ ਜੀ ਲੰਬੀਆਂ ਪਾਉਣੇ ਹੁੰਦੇ ਆ। 3.5 ਇੰਚ ਚੌੜਾਈ, 3.5 ਇੰਚ ਇੱਥੋਂ ਚੌੜਾਈ, ਬਸ ਆਪਾਂ ਲੈਂਥ ਇਹਨਾਂ ਦੀ 1.5 ਇੰਚ ਲੰਬੀ ਕਰਨੀ ਆ, ਉਹ ਤੁਸੀਂ ਆਪਣੀ ਮਰਜ਼ੀ ਮੁਤਾਬਕ ਕਰ ਸਕਦੇ ਹੋ। ਹੁਣ ਇੰਚੀ ਟੇਪ ਦੇ ਆਹ ਪਾਰਟ ਦੇ ਨਾਲ ਇਹ ਨਿਸ਼ਾਨ ਲਾ ਲਓ, ਇੱਕ ਇੱਕ ਇੱਥੇ ਲਾ ਲਓ, ਕਿਉਂਕਿ ਇੱਕ ਹੀ ਨਿਸ਼ਾਨ ਹੁੰਦਾ ਇਹ ਆਪਾਂ ਇਦਾਂ ਲਗਾ ਸਕਦੇ ਆਂਗੇ। ਆਹ ਹੋ ਗਈ ਦੇਖੋ ਜੀ ਆਪਣੀ ਪਿਛਲੇ ਪੱਲੇ ਦੀ ਸਾਰੀ ਮਾਰਕਿੰਗ ਅਤੇ ਕਟਿੰਗ ਇਸ ਤਰ੍ਹਾਂ। ਹੁਣ ਆਪਾਂ ਦੇਖੋ ਜੀ ਤੁਹਾਨੂੰ ਬਾਹਾਂ ਦੀ ਕਟਿੰਗ ਕਰਕੇ ਦਿਖਾਵਾਂਗੇ। ਹੁਣ ਦੇਖੋ ਜੀ ਆਪਾਂ ਬਾਹਾਂ ਦੀ ਕਟਿੰਗ ਕਰਨੀ ਆ। ਇਹ ਉਹ ਕੱਪੜਾ ਗਾ ਜਿਹੜਾ ਆਪਣਾ ਸਾਈਡ ਤੋਂ ਲਿਆ ਸੀ ਕਮੀਜ਼ ਦੀ ਕਟਿੰਗ ਕਰਨ ਟਾਈਮ। ਇਹਦੀ ਆਪਾਂ ਚੌੜਾਈ ਬਿਲਕੁਲ ਵੀ ਘਟਾਈ ਨਹੀਂ ਹੈਗੀ, ਜਿੰਨਾ ਹੈਗਾ ਸੀ ਉਨਾ ਹੀ ਆਪਾਂ ਡਬਲ ਕਰਕੇ ਰੱਖ ਲਿਆ। ਉਹ ਆਪਾਂ ਦੇਖਾਂਗੇ ਜੀ, ਜੇ ਆਪਾਂ ਨੂੰ ਜ਼ਰੂਰਤ ਪਈ ਤਾਂ ਆਪਾਂ ਜੋੜ ਵੀ ਪਾਵਾਂਗੇ। ਦੇਖੋ ਇਹਦੇ ਵਿੱਚ ਜਿਹੜਾ ਫਲਾਵਰ ਸੀ ਨਾ, ਫਲਾਵਰ ਸੀ, ਉਹਦਾ ਆਪਾਂ ਅੱਧ ਕਰਕੇ ਆਪਾਂ ਇਹਦੀ ਤਹਿ ਡਬਲ ਕਰ ਲਈ। ਹੁਣ ਆਪਾਂ ਇਹਦੀ ਚੌੜਾਈ ਕਿਵੇਂ, ਕਿਉਂਕਿ ਮੇਰੀਆਂ ਕਈ ਭੈਣਾਂ ਦੇ ਮੈਸੇਜ ਆਉਂਦੇ ਆ ਵੀ ਦੀ ਤੁਸੀਂ ਬਾਹਾਂ ਦਾ ਕੱਪੜਾ ਕਿੱਦਾਂ ਲੈਂਦੇ ਹੋ, ਉਹ ਵੀ ਦੱਸਿਆ ਕਰੋ। ਦੇਖੋ ਇਹ ਕੱਪੜਾ ਆਪਾਂ ਇਦਾਂ ਡਬਲ ਕਰਕੇ ਰੱਖ ਲਿਆ, ਇਹਦੇ ਵਿੱਚ ਕੁਝ ਵੀ ਆਪਾਂ ਜਿਵੇਂ ਇਹ ਚ ਵਾਧ ਘਾਟ ਉਵੇਂ ਪਈ ਆ, ਆਪਾਂ ਤਾਂ ਸਾਰਾ ਤੁਹਾਨੂੰ ਸਹੀ ਕਰਕੇ ਦਿਖਾਵਾਂਗੇ।
ਆਪਾਂ ਨਾਪਣ ਦੇ ਲਈ ਵੀ ਆਪਾਂ ਨੂੰ ਕੱਪੜਾ ਕਿੰਨਾ ਚੌੜਾ ਚਾਹੀਦਾ, ਕੀ ਕਰਨਾ, ਇੰਨਾ ਹਿੱਸਾ ਤਾਂ ਦੇਖੋ ਜੀ ਆਪਣਾ ਸਿਲਾਈ 'ਚ ਚਲਿਆ ਜਾਂਦਾ। ਇੱਥੇ ਆਪਾਂ ਇੰਚੀ ਟੇਪ ਰੱਖਣਾ, ਫਰੰਟ ਵਾਲਾ ਪੱਲਾ ਜੀ ਇਹ, ਇਹਨੂੰ ਨਾ ਆਪਾਂ ਇਹ ਐਦਾਂ ਨਾਪਣਾ। ਮੋਢਾ 9.25 ਇੰਚ ਤਿਆਰ ਆਉਂਦਾ ਗਾ, 9.25 ਆ, 9 ਦੇ ਹਿਸਾਬ 'ਚ ਆਪਾਂ ਕਟਿੰਗ ਕਰਾਂਗੇ। ਹੁਣ ਦੇਖੋ 9 ਦੇ ਵਿੱਚ ਨਾ ਤੁਸੀਂ 2 ਇੰਚ ਪਲੱਸ ਕਰੋ ਕੱਪੜੇ ਦੀ ਚੌੜਾਈ ਰੱਖਣ ਲਈ। ਆਪਾਂ ਨੂੰ 11 ਇੰਚ ਜਾਂ 12 ਇੰਚ ਕੱਪੜਾ ਚਾਹੀਦਾ। ਆਪਾਂ ਨਾ ਹੈਗਾ ਕੱਪੜਾ ਜੀ 10 ਇੰਚ ਕੱਪੜਾ ਗਾ। ਆਪਣਾ ਮੋਢਾ ਤਿਆਰ ਆ 9 ਇੰਚ, ਆਪਾਂ 8.5 ਇੰਚ ਤੇ ਕਟਿੰਗ ਕਰਨੀ ਆ। ਆਪਣੇ ਕੋਲੇ ਇੰਨਾ ਕੱਪੜਾ ਐਕਸਟਰਾ ਹੈਗਾ, ਆਪਣੇ ਕੋਲੇ ਜੀ ਕੱਪੜਾ ਬਹੁਤ ਆਗਾ। ਜੇ ਇਸ ਤੋਂ ਜ਼ਿਆਦਾ ਹੁੰਦਾ 11-12 ਇੰਚ ਤਾਂ ਵੀ ਜੀ ਵਧੀਆ ਸਰ ਜਾਣਾ ਸੀ। ਹੁਣ ਕੱਪੜਾ ਆਪਣੇ ਕੋਲੇ ਪੂਰਾ। ਆਪਾਂ ਹੁਣ ਬਾਂਹ ਦੀ ਲੈਂਥ ਦੇਖੋ, ਇਹਨਾਂ ਦੀ ਜਿਹੜੀ ਬਾਂਹ ਗੀ ਉਹ ਆ ਜੀ 16 ਇੰਚ ਤਿਆਰ। ਆਪਾਂ 16 ਦੇ ਵਿੱਚ 3 ਇੰਚ ਪਲੱਸ ਕਰਨਾ, 19 ਇੰਚ ਤੇ ਕਟਿੰਗ ਕਰਨੀ ਆ। ਇੰਨਾ ਕੁ ਕੱਪੜਾ ਆਪਣਾ ਐਕਸਟਰਾ ਹੈਗਾ। 1 ਇੰਚ ਉੱਪਰ ਕਾਟ, ਅੱਧਾ ਇੰਚ ਕਾਟ 'ਚ ਜਾਊਗਾ, ਅੱਧਾ ਇੰਚ ਸਿਲਾਈ 'ਚ ਆਊਗਾ। ਆ ਜਿਹੜਾ 2 ਇੰਚ ਰਹਿ ਗਿਆ 19 ਇੰਚ ਤੱਕ, ਇਹ ਨੀਚੇ ਆਪਾਂ ਫੋਲਡ ਕਰਾਂਗੇ। ਹੁਣ ਆਪਾਂ ਕੀ ਕਰਨਾ, ਹੁਣ ਆਪਾਂ ਆਪਣੀ ਜਿਹੜੀ ਤੈਅ ਆ ਗਈ, ਇਹਨੂੰ ਆਪਾਂ ਜਿਹੜੀ ਵਾਧ ਘਾਟ ਆ ਗਈ ਉਹਨੂੰ ਆ ਦੇਖੋ, ਆਪਾਂ ਚਾਰੇ ਤਹਿਆਂ ਨੂੰ ਬਰਾਬਰ ਕਰਕੇ ਰੱਖਣਾ। ਇਹ ਨਾ ਥੋੜਾ ਜਿਹਾ ਜੀ ਕੱਪੜਾ ਹੀ ਅੱਜ ਕੱਲ੍ਹ ਇਹੋ ਜਿਹੇ ਆਉਂਦੇ ਨੇ ਵੀ ਮਾੜਾ ਜਿਹਾ ਆਪਦੇ ਨਾ ਸਾਹ ਲੈਣ ਦੀ ਹਵਾ ਦੇ ਨਾਲ ਵੀ ਆਪਣੇ ਜਿਹੜੇ ਕੱਪੜੇ ਨੇ ਇਹ ਹਿੱਲ ਜਾਂਦੇ ਨੇ। ਆ ਦੇਖੋ, ਆਪਾਂ ਚਾਰੇ ਤਹਿਆਂ ਬਰਾਬਰ ਕਰ ਲਈਆਂ। ਬਰਾਬਰ ਕਰਨ ਤੋਂ ਬਾਅਦ ਆਪਾਂ ਕੀ ਕਰਨਾ, ਮੋਢਾ ਆਪਣਾ ਸੀਗਾ 9 ਇੰਚ ਤਿਆਰ। ਆਪਾਂ ਜਿੰਨਾ ਤੁਹਾਡਾ ਮੋਢਾ, ਆਪਾਂ ਉਹਦੇ ਚੋਂ ਅੱਧਾ ਇੰਚ ਘਟਾ ਕੇ ਕਟਿੰਗ ਕਰਨੀ ਹੁੰਦੀ ਹੈਗੀ, ਠੀਕ ਹੈ ਜੀ। ਜਿੱਦਾਂ ਆਪਣਾ ਮੋਢਾ ਹੈਗਾ 9 ਇੰਚ ਤਿਆਰ, ਆਪਾਂ ਦੇਖੋ ਕਟਿੰਗ ਕਰਾਂਗੇ 8.5 ਇੰਚ ਤੇ, ਠੀਕ ਹੈ ਜੀ। ਆਹ ਲਓ, 8.5 ਇੰਚ ਤੇ ਲਾ ਲਿਆ ਆਪਾਂ ਨਿਸ਼ਾਨ। ਨੀਚੇ ਨੂੰ ਆਪਾਂ ਡਾਊਨ ਕਰਨਾ 3 ਇੰਚ। ਪਹਿਲਾ ਨਿਸ਼ਾਨ ਆਪਣਾ ਬਿਲਕੁਲ ਹੀ ਸਹੀ ਲੱਗਿਆ ਸੀ ਜੀ, ਇੱਥੇ 3 ਇੰਚ ਆਉਂਦਾ। ਉੱਪਰੋਂ ਆਪਾਂ ਦੇਖੋ ਜੀ 2.5 ਇੰਚ ਤੇ ਇੱਕ ਨਿਸ਼ਾਨ ਲਾ ਲੈਣਾ। 2.5 ਇੰਚ ਤੇ ਲਾਉਣ ਤੋਂ ਬਾਅਦ ਇਹਨੂੰ ਨਾ ਆਪਾਂ ਇਦਾਂ ਇਸ ਤਰ੍ਹਾਂ ਲਾਈਨ ਬਣਾ ਲੈਣੀ ਆ। ਇਹ ਲਾਈਨ ਬਣਾਉਣ ਤੋਂ ਬਾਅਦ ਆਹ ਦੇਖੋ, ਜਦੋਂ ਨਾ ਆਪਾਂ ਐਦਾਂ ਨਾਪਾਂਗੇ, ਆਪਣਾ ਮੋਢਾ ਆਉਂਦਾ 9 ਇੰਚ। ਆਪਾਂ 9 ਇੰਚ ਹੀ ਮੋਢਾ ਤਿਆਰ ਰੱਖਣਾ ਨਾ। ਇਸ ਤਰ੍ਹਾਂ ਆਪਣਾ ਮੋਢਾ ਆਉਂਦਾ 9 ਇੰਚ, ਜਦੋਂ ਆਪਾਂ ਐਦਾਂ ਨਾਪਾਂਗੇ ਹੋ ਜਾਂਦਾ ਜੀ 8.5 ਇੰਚ, ਠੀਕ ਹੈ ਜੀ। ਹੁਣ ਆਪਾਂ ਤੁਸੀਂ ਜਦੋਂ ਕਟਿੰਗ ਕਰੋਗੇ ਤੁਸੀਂ ਵੀ ਐਦਾਂ ਕਰਕੇ ਦੇਖਿਓ। ਹੁਣ ਆਪਾਂ ਇਹਨੂੰ ਫੋਲਡ ਕਰ ਲੈਣਾ। ਫੋਲਡ ਆਪਾਂ ਇੱਥੇ ਤੱਕ ਹੀ ਕਰਨਾ, ਇਹਦਾ ਹਾਫ ਕਰਕੇ ਇੱਥੇ ਨਿਸ਼ਾਨ ਲਾ ਲੈਣਾ। ਅੱਧਾ ਅੱਧਾ ਇੰਚ ਆਪਾਂ ਦੋਵੇਂ ਪਾਸੇ ਕਾਟ ਪਾਉਣੀ ਆ, ਇੱਧਰ ਇੱਧਰ। ਇਹ ਸਾਰੀ ਹੋ ਗਈ 1 ਇੰਚ। ਜੇ ਉਹ ਆਪਾਂ 1 ਇੰਚ ਤਾਂ ਪਾਈ ਆ ਕਿਉਂਕਿ ਆਪਾਂ ਬਾਂਹ ਦੇ ਵਿੱਚ ਵੀ ਕਾਟ 1 ਇੰਚ ਤੇ ਹੀ ਪਾਈ ਹੈਗੀ, ਸੌਰੀ ਮੋਢੇ 'ਚ। ਐਦਾਂ ਗਲਾਈ ਪਾ ਦੇਣੀ ਆ।
ਗਲਾਈ ਆਪਾਂ ਸਿਰੇ ਤੱਕ ਪਾਉਣੀ ਆ, ਨਾਲੇ ਆ ਜਿਹੜੀਆਂ ਵਾਧਾ ਘਾਟਾ ਜਿਹੀਆਂ ਨੇ ਨਿਕਲ ਜਾਣਗੀਆਂ। ਆ ਪੈ ਜਾਣੀ ਆ ਜੀ ਫਰੰਟ ਵਾਲੀ। ਐਸੇ ਤਰ੍ਹਾਂ ਹੀ ਨਾ ਫਰੰਟ ਵਾਲੀ ਆਪਾਂ ਐਦਾਂ ਨਹੀਂ ਕਰਨੀ। ਜਦੋਂ ਆਪਾਂ ਐਦਾਂ ਕਰਾਂਗੇ, ਆ ਕਟਿੰਗ ਹੋ ਗਈ ਨਾ, ਕ੍ਰਾਸ ਲੱਗ ਗਿਆ ਐਦਾਂ, ਆ ਇੱਧਰ ਨੂੰ ਚਲਿਆ ਗਿਆ, ਆ ਇੱਧਰ ਨੂੰ। ਸਿਲਾਈ ਲਾਉਣ ਤੋਂ ਬਾਅਦ ਇੱਥੋਂ ਕੱਪੜਾ ਫੁੱਲਣ ਲੱਗ ਜੂ। ਆਪਾਂ ਇੱਥੋਂ ਆ ਜਿਹੜਾ ਇਹਨੂੰ ਆਪਾਂ ਐਦਾਂ ਮਿਲਾਉਣਾ। ਆ ਲਓ ਜੀ, ਬਾਂਹ ਦੀਆਂ ਕਾਟਾਂ ਪਾਉਣ ਟਾਈਮ ਇਹ ਗੱਲ ਦਾ ਧਿਆਨ ਰੱਖਣਾ, ਜਦੋਂ ਆਪਾਂ ਕਾਟਾਂ ਪਾਉਣੀਆਂ ਨੇ ਨਾ, ਕੱਪੜੇ ਦਾ ਜਾਂ ਤਾਂ ਜਿਹੜਾ ਜਿੱਦਾਂ ਹੁਣ ਆਹ ਕੱਪੜੇ ਦਾ ਉਲਟਾ ਪਾਸਾ, ਜਿਹੜਾ ਸਿੱਧਾ ਪਾਸਾ ਹੁੰਦਾ, ਕੰਨੀ ਨੂੰ ਦੇਖ ਲਓ, ਚਾਹੇ ਪ੍ਰਿੰਟ ਨੂੰ ਚਾਹੇ ਕਢਾਈ ਨੂੰ, ਉਹ ਆਪਸ ਦੇ ਵਿੱਚ ਜੁੜਿਆ ਹੋਣਾ ਚਾਹੀਦਾ। ਇਹ ਨਹੀਂ ਵੀ ਆਹ ਸਿੱਧਾ ਹੋ ਗਿਆ, ਉਲਟਾ ਹੋ ਗਿਆ, ਫਿਰ ਤੁਹਾਡੀ ਇੱਕ ਕਾਟ ਜੀ ਅੱਗੇ ਜਾਊਗੀ, ਇੱਕ ਕਾਟ ਪਿੱਛੇ ਜਾਊਗੀ ਸਿਲਾਈ ਲਾਉਣ ਟਾਈਮ। ਜੇ ਤੁਹਾਡਾ ਕੱਪੜਾ ਹਿਲਦਾ, ਇੱਥੇ ਤੁਸੀਂ ਐਦਾਂ ਸਕੇਲ ਰੱਖ ਕੇ ਉੱਪਰ ਹੱਥ ਰੱਖ ਲਓ ਤਾਂ ਤੁਹਾਡਾ ਕੱਪੜਾ ਹਿੱਲੂਗਾ ਨਹੀਂ। ਆ ਲਓ ਜੀ, ਆਹ ਹੋ ਗਈ ਆਪਣੀ ਕਾਟ, ਪਿਛਲੀ ਬਾਂਹ ਦੀ ਗਲਾਈ ਪੈ ਗਈ। ਹੁਣ ਆਪਾਂ ਪਾਉਣੀ ਆ ਜੀ ਫਰੰਟ ਵਾਲੀ ਕਾਟ। ਦੋ ਪੱਲੇ ਆਪਾਂ ਛੱਡ ਦੇਣੇ ਆ, ਦੋ ਪੱਲੇ ਚੱਕ ਲੈਣੇ ਆ, ਦੋ ਪੱਲਿਆਂ 'ਚ ਕਾਟ ਪਾਉਣੀ ਆ। ਜਿਹੜੀਆਂ ਮੇਰੀਆਂ ਭੈਣਾਂ ਨੂੰ ਨਵੀਂ ਸਿਲਾਈ ਸਿੱਖਦੀਆਂ ਨੇ, ਫਰੰਟ ਵਾਲੀ ਕਾਟ ਪਾਉਣ 'ਚ ਪ੍ਰੋਬਲਮ ਆ ਵੀ ਕਾਟ ਅੱਗੇ ਪਿੱਛੇ ਹੋ ਜਾਂਦੀ ਆ, ਤੁਸੀਂ ਨਾ ਸਿਰਫ ਪਿੱਛੇ ਵਾਲੀ ਕਾਟ ਪਾਓ। ਪਿੱਛੇ ਵਾਲੀ ਕਾਟ ਪਾਉਣ ਤੋਂ ਬਾਅਦ ਤੁਸੀਂ ਬਾਹਾਂ ਇਦਾਂ ਹੀ ਰੈਡੀ ਕਰ ਲਓ ਤੇ ਜਿਹੜੀ ਫਰੰਟ ਵਾਲੀ ਕਾਟ ਆ, ਜਦੋਂ ਤੁਸੀਂ ਨਾ ਸਿਲਾਈ ਲਾਵੋਗੇ ਉਹ ਉਦੋਂ ਪਾਉਣੀ ਆ ਉਹ ਤੁਸੀਂ, ਫਿਰ ਤੁਸੀਂ ਇਹ ਚੀਜ਼ 'ਚ ਉਲਝੋਗੇ ਨਹੀਂ। ਆ ਲਓ ਜੀ, ਆ ਹੋ ਗਈ ਆਪਣੀ ਬਾਂਹ ਦੀ ਕਟਿੰਗ। ਹੁਣ ਆਪਾਂ ਬਾਂਹ ਦੀ ਲਾਈਨਿੰਗ ਦੀ ਕਟਿੰਗ ਕਿੱਦਾਂ ਕਰਨੀ ਆ? ਆ ਦੇਖੋ, ਆ ਆਪਣਾ ਕੱਪੜਾ ਗਾ। ਆ ਦੇਖੋ, ਆ ਨਾ ਜਿੱਦਾਂ ਪੱਗ ਤੇ ਨਹੀਂ ਸਿਲਾਈ ਲੱਗੀ ਹੁੰਦੀ, ਉਦਾਂ ਆਪਾਂ ਸਿਲਾਈ ਲਾਈ ਆ ਕੰਨੀ ਦੇ ਉੱਪਰ ਕੰਨੀ ਧਰ ਕੇ। ਇਸ ਤਰ੍ਹਾਂ ਆਪਾਂ ਜਿਹੜੀਆਂ ਪੱਗਾਂ ਹੁੰਦੀਆਂ ਨੇ ਉਹਦੇ ਉੱਪਰ ਵੀ ਸਿਲਾਈ ਲਾ ਸਕਦੇ ਆ ਬਿਲਕੁਲ ਨਾਲ ਨਾਲ। ਹੁਣ ਆਪਾਂ ਕੀ ਕਰਨਾ, ਜਿਹੜੀ ਪਾਏ ਦੀ ਤੈਅ ਆਗੀ ਇਹਨੂੰ ਆਪਾਂ ਡਬਲ ਕਰ ਲੈਣਾ। ਡਬਲ ਕਰਕੇ ਇਸ ਤਰ੍ਹਾਂ ਰੱਖ ਲੈਣਾ। ਦੇਖੋ, ਜਿਹੜੀ ਨਾ ਹੁੰਦੀ ਹੈਗੀ ਕਮੀਜ਼, ਕਮੀਜ਼ ਤੇ ਮੈਂ ਕਦੇ ਆਡੀ ਲਾਈਨਿੰਗ ਨਹੀਂ ਲਾਈ, ਪਰ ਜਿਹੜੀ ਸਲਵਾਰ ਹੁੰਦੀ ਆ, ਸਲਵਾਰ ਤੇ ਜੀ ਕੋਈ ਪ੍ਰੋਬਲਮ ਨਹੀਂ ਆਉਂਦੀ। ਜੇ ਤੁਹਾਡੇ ਕੋਲੇ, ਜਿੱਦਾਂ ਮੇਰੀ ਇੱਕ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ 5 ਮੀਟਰ 'ਚ ਸਰ ਜਾਂਦਾ? 5 ਮੀਟਰ 'ਚ ਜੀ ਪੂਰਾ ਵਧੀਆ ਸਰ ਜਾਂਦਾ। ਜਿਹੜੀ ਸਲਵਾਰ ਆ, ਸਲਵਾਰ 'ਚ ਲਾਈਨਿੰਗ ਤੁਸੀਂ ਆਡੇ ਲੋਟ ਲਾ ਲਿਆ ਕਰੋ, ਕੋਈ ਪ੍ਰੋਬਲਮ ਨਹੀਂ ਆਉਂਦੀ, ਬਸ ਕਮੀਜ਼ ਦੇ ਵਿੱਚ ਨਹੀਂ ਲਾਉਣੀ। ਆ ਲਓ ਜੀ, ਇਸ ਤਰ੍ਹਾਂ ਆਪਾਂ ਬਾਂਹ ਨੂੰ ਕੱਪੜੇ ਦੇ ਉੱਪਰ ਧਰ ਲੈਣਾ, ਇਸ ਤਰ੍ਹਾਂ। ਇਸ ਤਰ੍ਹਾਂ ਧਰ ਕੇ ਕੁਝ ਵੀ ਵੱਧ ਘੱਟ ਨਹੀਂ ਕੱਟਣਾ, ਬਸ ਆਪਾਂ ਕੈਂਚੀ ਇੱਥੋਂ ਬਾਹਰ ਰੱਖਣੀ ਹੈ, ਇਸ ਤਰ੍ਹਾਂ ਕਟਿੰਗ ਕਰ ਲੈਣੀ ਹੈ। ਜਿੱਦਾਂ ਕਾਟਾਂ ਪਈਆਂ ਹੋਈਆਂ ਨੇ ਉਦਾਂ ਹੀ ਜੀ ਬਾਂਹ ਦੀ ਲਾਈਨਿੰਗ 'ਚ ਕਾਟਾਂ ਪੈ ਜਾਣੀਆਂ ਨੇ। ਬਸ ਤੁਸੀਂ ਜਦੋਂ ਜੜੋਗੇ ਉਦੋਂ ਧਿਆਨ ਰੱਖਣਾਗਾ।
ਆ ਲਓ ਜੀ, ਆ ਹੋ ਗਈ ਆਪਣੀ ਬਾਂਹ ਦੀ ਲਾਈਨਿੰਗ ਦੀ ਕਟਿੰਗ। ਇਸ ਤਰ੍ਹਾਂ ਹੋ ਜਾਂਦੀ ਹੈ ਜੀ ਲਾਈਨਿੰਗ ਵਾਲੀ kurti ਦੀ ਕਟਿੰਗ। ਸਿਰਫ ਇੰਨੇ ਕੁ ਹਿੱਸੇ ਦੇ ਵਿੱਚ ਜੋੜ ਆਇਆ। ਇਹ ਜੋੜ ਨੇ ਵੀ ਜੀ ਜਦੋਂ ਆਪਾਂ ਨਾ ਇਦਾਂ ਫਿਟਿੰਗ ਵਾਲੀ ਸਿਲਾਈ ਲਾਵਾਂਗੇ, ਇਹਨੇ ਇਦਾਂ ਨਿਕਲ ਜਾਣਾ। ਜੇ ਨਹੀਂ ਵੀ ਨਿਕਲਦਾ ਤਾਂ ਇਹ ਜੋੜ ਆਪਣੇ ਚੁੱਭਦਾ ਨਹੀਂ ਹੈਗਾ। ਇਸ ਤਰ੍ਹਾਂ ਆਪਾਂ ਆਪਣੀ ਬਾਂਹ 'ਚ ਵੀ ਜੋੜ ਪਾ ਸਕਦੇ ਹਾਂ ਤੇ ਜਿਹੜੀਆਂ ਆਪਣੀਆਂ ਪੱਗਾਂ ਹੁੰਦੀਆਂ ਨੇ, ਪੱਗਾਂ 'ਚ ਵੀ ਆਪਾਂ ਇਸ ਤਰ੍ਹਾਂ ਦੀ ਸਿਲਾਈ ਲਗਾ ਸਕਦੇ ਹਾਂ ਕੰਨੀ ਦੇ ਉੱਪਰ ਕੰਨੀ ਧਰ ਕੇ। ਜੇ ਤੁਹਾਨੂੰ ਆਪਣਾ ਲਾਈਨਿੰਗ ਵਾਲੀ kurti cutting ਕਰਨ ਦਾ ਤਰੀਕਾ ਵਧੀਆ ਲੱਗਿਆ ਹੋਵੇ ਤਾਂ please like, comment and subscribe. Video ਨੂੰ ਐਂਡ ਤੱਕ ਦੇਖਣ ਲਈ ਜੀ ਮੇਰੀਆਂ ਸਾਰੀਆਂ ਭੈਣਾਂ ਦਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਜੀ।